ਮੈਂ ਸਿੰਗਰ ਨਹੀਂ ਹਾਂ, ਪਰ ਮੇਰੀਆਂ ਕੰਨਾਂ 'ਚ ਜਿੱਥੇ Charanjit Ahuja ਦਾ ਮਿਊਜ਼ਿਕ ਦੇਖਦੇ ਸਾਂ, ਯਮਲਾ ਜੱਟ ਤੋਂ ਲੈ ਕੇ, ਮੈਂ ਇੱਕ ਨਾਂ ਬਹੁਤ ਸੁਣਦਾ ਆ ਰਿਹਾ ਸੀ। ਔਰ ਉਸ ਨਾਂ ਨੂੰ ਜਿਹੜਾ ਉਹ ਆਪਣੇ ਹੱਥਾਂ 'ਚ ਉਹਨਾਂ ਦਾ ਜਾਦੂ ਸੀ ਸਰ ਦਾ, ਉਹ ਆਪਣੇ ਨਾਲ ਹੀ ਲੈ ਗਏ। ਤੇ ਮੈਂ ਤਾਂ ਸਿਰਫ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਹੋ ਜਿਹੀਆਂ ਰੂਹਾਂ ਨੂੰ ਚੰਗੀਆਂ ਕੁੱਖਾਂ ਬਖਸ਼ੀਂ, ਇਹ ਫਿਰ ਵੀ ਚੰਗੇ ਜਨਮ ਲੈਂਦੇ ਰਹਿਣ, ਇਹੋ ਜਿਹੇ ਪੈੜਾਂ ਪਾਉਂਦੇ ਰਹਿਣ ਔਰ ਆਪਣਾ ਨਾਂ ਜੋ ਜਗਤ 'ਚ ਬਹੁਤ ਅਮਰ ਕਰ ਗਏ। ਸੋ ਮੇਰੀ ਇਹੀ ਸ਼ਰਧਾਂਜਲੀ ਹੈ ਅਹੂਜਾ ਸਾਹਿਬ। Thank you, ਮਿਹਰਬਾਨੀ, ਸ਼ੁਕਰੀਆ। ਮੈਂ ਸਿੰਗਰ ਨਹੀਂ ਹਾਂ, ਪਰ ਮੇਰੀਆਂ ਕੰਨਾਂ 'ਚ ਜਿੱਥੇ Charanjit Ahuja ਦਾ ਮਿਊਜ਼ਿਕ ਦੇਖਦੇ ਸਾਂ, ਯਮਲਾ ਜੱਟ ਤੋਂ ਲੈ ਕੇ, ਮੈਂ ਇੱਕ ਨਾਂ ਬਹੁਤ ਸੁਣਦਾ ਆ ਰਿਹਾ ਸੀ। ਔਰ ਉਸ ਨਾਂ ਨੂੰ ਜਿਹੜਾ ਉਹ ਆਪਣੇ ਹੱਥਾਂ 'ਚ ਉਹਨਾਂ ਦਾ ਜਾਦੂ ਸੀ ਸਰ ਦਾ, ਉਹ ਆਪਣੇ ਨਾਲ ਹੀ ਲੈ ਗਏ। ਤੇ ਮੈਂ ਤਾਂ ਸਿਰਫ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਹੋ ਜਿਹੀਆਂ ਰੂਹਾਂ ਨੂੰ ਚੰਗੀਆਂ ਕੁੱਖਾਂ ਬਖਸ਼ੀਂ, ਇਹ ਫਿਰ ਵੀ ਚੰਗੇ ਜਨਮ ਲੈਂਦੇ ਰਹਿਣ, ਇਹੋ ਜਿਹੇ ਪੈੜਾਂ ਪਾਉਂਦੇ ਰਹਿਣ ਔਰ ਆਪਣਾ ਨਾਂ ਜੋ ਜਗਤ 'ਚ ਬਹੁਤ ਅਮਰ ਕਰ ਗਏ। ਸੋ ਮੇਰੀ ਇਹੀ ਸ਼ਰਧਾਂਜਲੀ ਹੈ ਅਹੂਜਾ ਸਾਹਿਬ। Thank you, ਮਿਹਰਬਾਨੀ, ਸ਼ੁਕਰੀਆ। ਮੈਂ ਸਿੰਗਰ ਨਹੀਂ ਹਾਂ, ਪਰ ਮੇਰੀਆਂ ਕੰਨਾਂ 'ਚ ਜਿੱਥੇ Charanjit Ahuja ਦਾ ਮਿਊਜ਼ਿਕ ਦੇਖਦੇ ਸਾਂ, ਯਮਲਾ ਜੱਟ ਤੋਂ ਲੈ ਕੇ, ਮੈਂ ਇੱਕ ਨਾਂ ਬਹੁਤ ਸੁਣਦਾ ਆ ਰਿਹਾ ਸੀ। ਔਰ ਉਸ ਨਾਂ ਨੂੰ ਜਿਹੜਾ ਉਹ ਆਪਣੇ ਹੱਥਾਂ 'ਚ ਉਹਨਾਂ ਦਾ ਜਾਦੂ ਸੀ ਸਰ ਦਾ, ਉਹ ਆਪਣੇ ਨਾਲ ਹੀ ਲੈ ਗਏ। ਤੇ ਮੈਂ ਤਾਂ ਸਿਰਫ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਹੋ ਜਿਹੀਆਂ ਰੂਹਾਂ ਨੂੰ ਚੰਗੀਆਂ ਕੁੱਖਾਂ ਬਖਸ਼ੀਂ, ਇਹ ਫਿਰ ਵੀ ਚੰਗੇ ਜਨਮ ਲੈਂਦੇ ਰਹਿਣ, ਇਹੋ ਜਿਹੇ ਪੈੜਾਂ ਪਾਉਂਦੇ ਰਹਿਣ ਔਰ ਆਪਣਾ ਨਾਂ ਜੋ ਜਗਤ 'ਚ ਬਹੁਤ ਅਮਰ ਕਰ ਗਏ। ਸੋ ਮੇਰੀ ਇਹੀ ਸ਼ਰਧਾਂਜਲੀ ਹੈ ਅਹੂਜਾ ਸਾਹਿਬ। Thank you, ਮਿਹਰਬਾਨੀ, ਸ਼ੁਕਰੀਆ। ਮੈਂ ਸਿੰਗਰ ਨਹੀਂ ਹਾਂ, ਪਰ ਮੇਰੀਆਂ ਕੰਨਾਂ 'ਚ ਜਿੱਥੇ Charanjit Ahuja ਦਾ ਮਿਊਜ਼ਿਕ ਦੇਖਦੇ ਸਾਂ, ਯਮਲਾ ਜੱਟ ਤੋਂ ਲੈ ਕੇ, ਮੈਂ ਇੱਕ ਨਾਂ ਬਹੁਤ ਸੁਣਦਾ ਆ ਰਿਹਾ ਸੀ। ਔਰ ਉਸ ਨਾਂ ਨੂੰ ਜਿਹੜਾ ਉਹ ਆਪਣੇ ਹੱਥਾਂ 'ਚ ਉਹਨਾਂ ਦਾ ਜਾਦੂ ਸੀ ਸਰ ਦਾ, ਉਹ ਆਪਣੇ ਨਾਲ ਹੀ ਲੈ ਗਏ। ਤੇ ਮੈਂ ਤਾਂ ਸਿਰਫ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਹੋ ਜਿਹੀਆਂ ਰੂਹਾਂ ਨੂੰ ਚੰਗੀਆਂ ਕੁੱਖਾਂ ਬਖਸ਼ੀਂ, ਇਹ ਫਿਰ ਵੀ ਚੰਗੇ ਜਨਮ ਲੈਂਦੇ ਰਹਿਣ, ਇਹੋ ਜਿਹੇ ਪੈੜਾਂ ਪਾਉਂਦੇ ਰਹਿਣ ਔਰ ਆਪਣਾ ਨਾਂ ਜੋ ਜਗਤ 'ਚ ਬਹੁਤ ਅਮਰ ਕਰ ਗਏ। ਸੋ ਮੇਰੀ ਇਹੀ ਸ਼ਰਧਾਂਜਲੀ ਹੈ ਅਹੂਜਾ ਸਾਹਿਬ। Thank you, ਮਿਹਰਬਾਨੀ, ਸ਼ੁਕਰੀਆ। ਮੈਂ ਸਿੰਗਰ ਨਹੀਂ ਹਾਂ, ਪਰ ਮੇਰੀਆਂ ਕੰਨਾਂ 'ਚ ਜਿੱਥੇ Charanjit Ahuja ਦਾ ਮਿਊਜ਼ਿਕ ਦੇਖਦੇ ਸਾਂ, ਯਮਲਾ ਜੱਟ ਤੋਂ ਲੈ ਕੇ, ਮੈਂ ਇੱਕ ਨਾਂ ਬਹੁਤ ਸੁਣਦਾ ਆ ਰਿਹਾ ਸੀ। ਔਰ ਉਸ ਨਾਂ ਨੂੰ ਜਿਹੜਾ ਉਹ ਆਪਣੇ ਹੱਥਾਂ 'ਚ ਉਹਨਾਂ ਦਾ ਜਾਦੂ ਸੀ ਸਰ ਦਾ, ਉਹ ਆਪਣੇ ਨਾਲ ਹੀ ਲੈ ਗਏ। ਤੇ ਮੈਂ ਤਾਂ ਸਿਰਫ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਹੋ ਜਿਹੀਆਂ ਰੂਹਾਂ ਨੂੰ ਚੰਗੀਆਂ ਕੁੱਖਾਂ ਬਖਸ਼ੀਂ, ਇਹ ਫਿਰ ਵੀ ਚੰਗੇ ਜਨਮ ਲੈਂਦੇ ਰਹਿਣ, ਇਹੋ ਜਿਹੇ ਪੈੜਾਂ ਪਾਉਂਦੇ ਰਹਿਣ ਔਰ ਆਪਣਾ ਨਾਂ ਜੋ ਜਗਤ 'ਚ ਬਹੁਤ ਅਮਰ ਕਰ ਗਏ। ਸੋ ਮੇਰੀ ਇਹੀ ਸ਼ਰਧਾਂਜਲੀ ਹੈ ਅਹੂਜਾ ਸਾਹਿਬ। Thank you very much, ਸ਼ੁਕਰੀਆ।